ਅੰਮ੍ਰਿਤਸਰ ਤੋਂ ਸ਼ਿਮਲਾ ਲਈ ਰਵਾਨਾ ਹੋਏ ਯਾਤਰੀਆਂ ਨਾਲ ਬੜੀ ਅਜੀਬ ਜਿਹੀ ਘਟਨਾ ਵਾਪਰੀ ਹੈ। ਜਦੋਂ ਉਹਨਾਂ ਨੇ ਫਲਾਈਟ ਤੋਂ ਬਾਹਰ ਆ ਕੇ ਵੇਖਿਆ ਤਾਂ ਅੰਮ੍ਰਿਤਸਰ 'ਚ ਹੀ, ਅੰਮ੍ਰਿਤਸਰ ਦੇ ਏਅਰਪੋਰਟ ਤੇ ਹੀ ਬੈਠੇ ਸਨ। ਤੁਹਾਨੂੰ ਪੂਰੀ ਗੱਲ ਜਿਹੜੀ ਆ ਉਹ ਦੱਸ ਦਿੰਦੇ ਆ। ਦਰਅਸਲ ਇਹ ਯਾਤਰੀ ਜਿਹੜੇ ਨੇ ਅੰਮ੍ਰਿਤਸਰ ਤੋਂ ਸ਼ਿਮਲਾ ਲਈ ਰਵਾਨਾ ਹੋਏ ਸੀ ਤੇ ਜਦੋਂ ਇਹ ਫਲਾਈਟ ਉੱਥੋਂ ਤੁਰਦੀ ਹੈ ਤੇ ਫਿਰ ਸ਼ਿਮਲਾ ਪਹੁੰਚਦੀ ਹੈ ਤੇ ਫਲਾਈਟ ਨੇ ਉਹਨਾਂ ਯਾਤਰੀਆਂ ਨੂੰ ਉੱਥੇ ਨਹੀਂ ਉਤਾਰਿਆ, ਸਗੋਂ ਫਲਾਈਟ ਉੱਥੋਂ ਘੁੰਮ ਕੇ ਮੁੜ ਕੇ ਵਾਪਸ ਅੰਮ੍ਰਿਤਸਰ ਏਅਰਪੋਰਟ ਤੇ ਆ ਜਾਂਦੀ ਹੈ। ਤੇ ਜਦੋਂ ਉਹਦੇ ਵਿੱਚ ਬੈਠੀਆਂ ਜਿਹੜੀਆਂ ਸਵਾਰੀਆਂ ਹੁੰਦੀਆਂ, ਜਦੋਂ ਉਹਨਾਂ ਨੇ ਉਤਰ ਕੇ ਏਅਰਪੋਰਟ ਤੋਂ ਦੇਖਦੇ ਨੇ ਤਾਂ ਬਾਹਰ ਆਉਂਦੇ ਨੇ ਤਾਂ ਅੰਮ੍ਰਿਤਸਰ ਤੇ ਹੀ ਵਾਪਸ ਆ ਜਾਂਦੇ ਨੇ, ਅੰਮ੍ਰਿਤਸਰ 'ਚ ਹੀ ਵਾਪਸ ਆ ਜਾਂਦੇ ਨੇ। ਤੇ ਫਿਰ ਉਹ ਬੜੇ ਹੈਰਾਨ ਹੁੰਦੇ ਨੇ ਕਿ ਸਾਨੂੰ ਫਲਾਈਟ ਨੇ ਸ਼ਿਮਲਾ ਉਤਾਰਿਆ ਹੀ ਨਹੀਂ। ਦੱਸਦੇ ਨੇ ਕਿ ਅੰਮ੍ਰਿਤਸਰ ਤੋਂ ਸ਼ਿਮਲਾ ਲਈ ਰਵਾਨਾ ਹੋਏ ਫਲਾਈਟ ਦੀਆਂ ਸਵਾਰੀਆਂ ਨਾਲ ਬੜੀ ਅਜੀਬ ਘਟਨਾ ਵਾਪਰਦੀ ਹੈ ਤੇ ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਅੰਮ੍ਰਿਤਸਰ ਹਵਾਈ ਅੱਡੇ ਤੇ ਨੇ। ਦਰਅਸਲ ਫਲਾਈਟ ਨੰਬਰ ਨੌ ਐਲ ਅੱਠ ਬਾਰਾਂ ਅਲਾਇੰਸ ਏਅਰਲਾਈਨ ਯਾਤਰੀ ਲੈ ਕੇ ਦਸ ਵਜੇ ਸ਼ਿਮਲਾ ਲਈ ਰਵਾਨਾ ਹੋਈ ਸੀ, ਪਰ ਇਹ ਜਹਾਜ਼ ਬਿਨਾਂ ਯਾਤਰੀਆਂ ਨੂੰ ਉਤਾਰੇ ਸ਼ਿਮਲਾ ਨੇੜਿਓਂ ਹੋ ਕੇ ਗਿਆਰਾਂ ਵਜੇ ਦੇ ਕਰੀਬ ਅੰਮ੍ਰਿਤਸਰ ਵਾਪਸ ਆ ਗਏ। ਏਅਰਪੋਰਟ ਏਅਰਲਾਈਨ ਦੀ ਇਸ ਹਰਕਤ ਨੂੰ ਲੈ ਕੇ ਸਾਰੇ ਯਾਤਰੀ ਬਹੁਤ ਪਰੇਸ਼ਾਨ ਸਨ। ਅਨੇਕਾਂ ਯਾਤਰੀਆਂ ਨੇ ਹੋਟਲ ਵੀ ਬੁਕਿੰਗ ਕਰਵਾਏ ਹੋਏ ਸਨ, ਜਿਨ੍ਹਾਂ ਦੇ ਪੈਸੇ ਖਰਾਬ ਹੋ ਗਏ। ਪਰ ਏਅਰਲਾਈਨ ਦੇ ਨਾ ਸਿਰਫ ਇਹ ਕਹਿ ਕੇ ਤਸੱਲੀ ਦਿੱਤੀ ਪਰ ਏਅਰਲਾਈਨ ਨੇ ਸਿਰਫ ਇਹ ਕਹਿ ਕੇ ਤਸੱਲੀ ਦਿੱਤੀ ਕਿ ਮੌਸਮ ਖਰਾਬ ਹੋਣ ਕਾਰਨ ਫਲਾਈਟ ਬਿਨਾਂ ਲੈਂਡਿੰਗ ਵਾਪਸ ਲਿਆਉਣੀ ਪਈ। ਹਵਾਈ ਅੱਡੇ ਤੇ ਯਾਤਰੀਆਂ ਵੱਲੋਂ ਹੰਗਾਮਾ ਵੀ ਕੀਤਾ ਗਿਆ, ਪਰ ਏਅਰਲਾਈਨ ਵੱਲੋਂ ਕਿਸੇ ਨੇ ਪੱਲਾ ਨਹੀਂ ਫੜਿਆ। ਅੰਮ੍ਰਿਤਸਰ ਤੋਂ ਸ਼ਿਮਲਾ ਲਈ ਰਵਾਨਾ ਹੋਏ ਯਾਤਰੀਆਂ ਨਾਲ ਬੜੀ ਅਜੀਬ ਜਿਹੀ ਘਟਨਾ ਵਾਪਰੀ ਹੈ। ਜਦੋਂ ਉਹਨਾਂ ਨੇ ਫਲਾਈਟ ਤੋਂ ਬਾਹਰ ਆ ਕੇ ਵੇਖਿਆ ਤਾਂ ਅੰਮ੍ਰਿਤਸਰ 'ਚ ਹੀ, ਅੰਮ੍ਰਿਤਸਰ ਦੇ ਏਅਰਪੋਰਟ ਤੇ ਹੀ ਬੈਠੇ ਸਨ। ਤੁਹਾਨੂੰ ਪੂਰੀ ਗੱਲ ਜਿਹੜੀ ਆ ਉਹ ਦੱਸ ਦਿੰਦੇ ਆ। ਦਰਅਸਲ ਇਹ ਯਾਤਰੀ ਜਿਹੜੇ ਨੇ ਅੰਮ੍ਰਿਤਸਰ ਤੋਂ ਸ਼ਿਮਲਾ ਲਈ ਰਵਾਨਾ ਹੋਏ ਸੀ ਤੇ ਜਦੋਂ ਇਹ ਫਲਾਈਟ ਉੱਥੋਂ ਤੁਰਦੀ ਹੈ ਤੇ ਫਿਰ ਸ਼ਿਮਲਾ ਪਹੁੰਚਦੀ ਹੈ ਤੇ ਫਲਾਈਟ ਨੇ ਉਹਨਾਂ ਯਾਤਰੀਆਂ ਨੂੰ ਉੱਥੇ ਨਹੀਂ ਉਤਾਰਿਆ, ਸਗੋਂ ਫਲਾਈਟ ਉੱਥੋਂ ਘੁੰਮ ਕੇ ਮੁੜ ਕੇ ਵਾਪਸ ਅੰਮ੍ਰਿਤਸਰ ਏਅਰਪੋਰਟ ਤੇ ਆ ਜਾਂਦੀ ਹੈ। ਤੇ ਜਦੋਂ ਉਹਦੇ ਵਿੱਚ ਬੈਠੀਆਂ ਜਿਹੜੀਆਂ ਸਵਾਰੀਆਂ ਹੁੰਦੀਆਂ, ਜਦੋਂ ਉਹਨਾਂ ਨੇ ਉਤਰ ਕੇ ਏਅਰਪੋਰਟ ਤੋਂ ਦੇਖਦੇ ਨੇ ਤਾਂ ਬਾਹਰ ਆਉਂਦੇ ਨੇ ਤਾਂ ਅੰਮ੍ਰਿਤਸਰ ਤੇ ਹੀ ਵਾਪਸ ਆ ਜਾਂਦੇ ਨੇ, ਅੰਮ੍ਰਿਤਸਰ 'ਚ ਹੀ ਵਾਪਸ ਆ ਜਾਂਦੇ ਨੇ। ਤੇ ਫਿਰ ਉਹ ਬੜੇ ਹੈਰਾਨ ਹੁੰਦੇ ਨੇ ਕਿ ਸਾਨੂੰ ਫਲਾਈਟ ਨੇ ਸ਼ਿਮਲਾ ਉਤਾਰਿਆ ਹੀ ਨਹੀਂ। ਦੱਸਦੇ ਨੇ ਕਿ ਅੰਮ੍ਰਿਤਸਰ ਤੋਂ ਸ਼ਿਮਲਾ ਲਈ ਰਵਾਨਾ ਹੋਏ ਫਲਾਈਟ ਦੀਆਂ ਸਵਾਰੀਆਂ ਨਾਲ ਬੜੀ ਅਜੀਬ ਘਟਨਾ ਵਾਪਰਦੀ ਹੈ ਤੇ ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਅੰਮ੍ਰਿਤਸਰ ਹਵਾਈ ਅੱਡੇ ਤੇ ਨੇ। ਦਰਅਸਲ ਫਲਾਈਟ ਨੰਬਰ ਨੌ ਐਲ ਅੱਠ ਬਾਰਾਂ ਅਲਾਇੰਸ ਏਅਰਲਾਈਨ ਯਾਤਰੀ ਲੈ ਕੇ ਦਸ ਵਜੇ ਸ਼ਿਮਲਾ ਲਈ ਰਵਾਨਾ ਹੋਈ ਸੀ, ਪਰ ਇਹ ਜਹਾਜ਼ ਬਿਨਾਂ ਯਾਤਰੀਆਂ ਨੂੰ ਉਤਾਰੇ ਸ਼ਿਮਲਾ ਨੇੜਿਓਂ ਹੋ ਕੇ ਗਿਆਰਾਂ ਵਜੇ ਦੇ ਕਰੀਬ ਅੰਮ੍ਰਿਤਸਰ ਵਾਪਸ ਆ ਗਏ। ਏਅਰਪੋਰਟ ਏਅਰਲਾਈਨ ਦੀ ਇਸ ਹਰਕਤ ਨੂੰ ਲੈ ਕੇ ਸਾਰੇ ਯਾਤਰੀ ਬਹੁਤ ਪਰੇਸ਼ਾਨ ਸਨ। ਅਨੇਕਾਂ ਯਾਤਰੀਆਂ ਨੇ ਹੋਟਲ ਵੀ ਬੁਕਿੰਗ ਕਰਵਾਏ ਹੋਏ ਸਨ, ਜਿਨ੍ਹਾਂ ਦੇ ਪੈਸੇ ਖਰਾਬ ਹੋ ਗਏ। ਪਰ ਏਅਰਲਾਈਨ ਦੇ ਨਾ ਸਿਰਫ ਇਹ ਕਹਿ ਕੇ ਤਸੱਲੀ ਦਿੱਤੀ ਪਰ ਏਅਰਲਾਈਨ ਨੇ ਸਿਰਫ ਇਹ ਕਹਿ ਕੇ ਤਸੱਲੀ ਦਿੱਤੀ ਕਿ ਮੌਸਮ ਖਰਾਬ ਹੋਣ ਕਾਰਨ ਫਲਾਈਟ ਬਿਨਾਂ ਲੈਂਡਿੰਗ ਵਾਪਸ ਲਿਆਉਣੀ ਪਈ। ਹਵਾਈ ਅੱਡੇ ਤੇ ਯਾਤਰੀਆਂ ਵੱਲੋਂ ਹੰਗਾਮਾ ਵੀ ਕੀਤਾ ਗਿਆ, ਪਰ ਏਅਰਲਾਈਨ ਵੱਲੋਂ ਕਿਸੇ ਨੇ ਪੱਲਾ ਨਹੀਂ ਫੜਿਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।